ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤਾਂ ਸਾਰਾ ਡੁੱਬ ਗਿਆ।
ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ ਸਰ।
ਜਾਵੇ।
ਬੋਲਣ ਜਾਂਦੀ ਆ। ਇਹ ਇਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਆ। ਇਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ। ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ
ਤੁਹਾਡੀ ਸਰਕਾਰ ਮੁਆਵਜ਼ਾ ਕਦੋਂ ਘੱਲੇਗੀ? ਤੁਸੀਂ ਇਹ ਮੰਨਿਆ ਸੀ ਵੀਹ ਹਜ਼ਾਰ ਫਾਈਨੈਂਸ ਮਿਨਿਸਟਰ ਸਾਹਿਬ ਅਸੀਂ ਪਹਿਲੇ ਘੱਲਾਂਗੇ ਗਰਦੌਰੀਆਂ, ਤੁਸੀਂ ਬਾਅਦ ਚ ਘੱਲਾਂਗੇ। ਹੁਣ ਟੋਟਲ ਵੀਹ ਹਜ਼ਾਰ ਨਾਲ ਮਸਤ ਹੋ ਗਏ ਹੋ ਜੀ। ਤੁਹਾਡੇ ਕੋਲ ਦਸ ਗਿਆਰਾਂ ਹਜ਼ਾਰ ਕਰੋੜ ਰੁਪਈਆ ਪਿਆ। ਦੱਸੋ ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ? ਸਾਨੂੰ ਖਦਸ਼ਾ ਉਹ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰ ਗਏ। ਇਹ ਸਾਨੂੰ ਪੈਸਾ ਦੱਸਿਆ ਜਾਏ ਕਿੱਥੇ ਤੁਹਾਡਾ। ਬਾਕੀ ਮੈਂ ਪੁੱਛਣਾ ਚਾਹੁੰਦਾ ਗੋਇਲ ਸਾਹਿਬ ਨੂੰ, ਗੋਇਲ ਸਾਹਿਬ ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ, ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿੱਦਣ ਉਹਨਾਂ ਕੋਲ ਇਜਾਜ਼ਤ ਮੰਗੀ ਆਈ ਡੀਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦਾ, ਤੁਹਾਨੂੰ ਇਜਾਜ਼ਤ ਨਹੀਂ ਮਿਲੀ। ਕਿੱਦਣ ਗਏ ਹੋ? ਕਦੀ ਆਲ ਆਲ ਪਾਰਟੀ ਮੀਟਿੰਗ ਕਦੀ ਸੱਦੀ ਜੇ? ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ? ਕਿਸੇ ਨੂੰ ਸੱਦਿਆ ਨਹੀਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। ਬਾਨਵੇਂ ਝੂਠ ਬੋਲੀ ਜਾਂਦੇ ਹੋ ਸਾਰੇ ਲੋਕਾਂ ਨੂੰ। ਆ ਹੁਣ ਤੁਸੀਂ ਆ ਨਵਾਂ ਕੰਮ ਇੱਕੋ ਵੇਖੋ, ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਨੇ। ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਇਆਲੀ ਸਾਹਿਬ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਜਦੋਂ ਕਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ, ਸਕਰੂਟਨੀ ਚੋਂ ਬਚਣ ਦਾ। ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈਣ ਦੀ ਸੈਕਸ਼ਨ ਅੱਠ ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤਾਂ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ, ਇੱਕ ਮਿੰਟ, ਨਹੀਂ ਨਹੀਂ ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਦੇਖੋ, ਨਹੀਂ ਨਹੀਂ ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹੈ।
ਜਸਟ ਟੂ ਮੇਰੀ ਆ ਸੁਣੋ ਸਾਰੇ ਆਪੋਜੀਸ਼ਨ ਸਾਰੀਆਂ ਪਾਰਟੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਸਰ, ਮੇਰੀ ਗੱਲ ਸੁਣੋ, ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ?
ਪੰਜਾਬ ਦੇ ਪੰਜਾਬ ਦੇ ਹਜ਼ਾਰਾਂ ਘਰ।
ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ।
ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, ਐਨ ਆਰ ਆਈ ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ, ਸਿੱਧੇ ਪੈਸੇ ਲਾਭਪਾਤਰੀਆਂ ਨੂੰ, ਜਿੰਨੇ ਵੀ ਲੋਕਾਂ ਨੂੰ ਲੋੜ ਹੈ ਉਹ ਤੇ ਸਿੱਧੇ ਪੈਸੇ ਪਾਓ।
ਚਲੋ ਦੇਖੋ ਦੇਖੋ ਆਪਾਂ ਬਾਜਵਾ ਜੀ, ਮੈਂ ਨਾ ਪਠਾਨਕੋਟ ਜਾ ਕੇ ਆਇਆ, ਗੁਰਦਾਸਪੁਰ ਜਾ ਕੇ ਆਇਆ, ਮੈਂ ਹੜ੍ਹ ਵਾਲੇ ਇਲਾਕਿਆਂ 'ਚ ਜਾ ਕੇ ਆਇਆ।
ਇਹਨਾਂ ਛੱਕ ਜਾਣੇ, ਇਹਨਾਂ ਇਹਨਾਂ ਛੱਕ ਜਾਣੇ, ਇਹਨਾਂ ਭੁੱਲ ਜਾਣਾ, ਕੋਈ ਜਵਾਨੀ ਨਹੀਂ ਤੁਹਾਨੂੰ ਲੱਗੀ ਇਹਨਾਂ ਇਹਨਾਂ ਦਾ ਫੰਡਾਂ 'ਚ। ਇਹ ਇਹ ਪਾਣੀ ਨੇ, ਇੱਕ ਮਿੰਟ, ਇੱਕ ਪਾਣੀ ਨੇ, ਆ ਮੇਰੀ ਬੇਨਤੀ ਸੁਣ ਲਓ, ਜੇ ਪਾਣੀ ਨੇ ਜੇ ਪਾਣੀ ਨੇ ਸੀਐਮ ਦੇ ਰਿਲੀਫ ਫੰਡ 'ਚ ਪਾ ਦੋ, ਉਹਦੇ ਨਹੀਂ ਹਿਸਾਬ ਲੈਣ ਵਾਲੇ।
ਤੁਸੀਂ ਇਹ ਜਿਹੜੀ ਰਾਜਨੀਤੀ ਹੈ, ਲੜਾਈ ਹੈ, ਬਾਅਦ 'ਚ ਕਰ ਲਿਓ। ਤਿੰਨ ਕਰੋੜ ਲੋਕਾਂ ਦਾ ਦਰਦ ਹੈ ਜੀ, ਹੜ੍ਹ ਤੇ ਗੱਲ ਕਰ ਲਓ, ਹੜ੍ਹ ਤੇ ਗੱਲ ਕਰ ਲਓ। ਉਹ ਗਰੀਬਾਂ ਦੇ ਘਰ ਉਜੜ ਗਏ, ਕਿਸਾਨਾਂ ਦੇ ਘਰ ਉਜੜ ਗਏ।
ਇਹਦਾ ਜਿਹੜਾ ਰੰਗਲਾ ਜਿਹਾ ਆ ਰੰਗਲਾ, ਇਹਦੇ ਚ ਪਾ ਦੋ, ਛੱਕ ਜਾਣੇ ਜੇ ਇਹਨਾਂ ਸਾਰੇ ਜੋ ਦਿੱਲੀ ਵਾਲੇ ਲੱਗੇ ਨੇ ਵੱਡੇ ਪੈਮਾਨੇ ਤੇ ਠੱਗੀਆਂ ਮਾਰਨ ਪੰਜਾਬ 'ਚ, ਇਹਨਾਂ ਕੋ ਕੀ ਲੱਭਦੇ ਹੋ?
ਤੁਸੀਂ ਪਹਿਲਾਂ ਦੇਖੋ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਹੱਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਖਰਾਬ ਹੋ ਗਿਆ। ਬਾਜਵਾ ਜੀ, ਸਭ ਕੁਝ ਖਰਾਬ ਹੋ ਗਿਆ। ਆਪਾਂ ਰਾਜਨੀਤੀ ਨਾ ਕਰੀਏ ਜੀ।
ਪੰਜਾਬ ਡੁੱਬ ਗਿਆ, ਇਹ ਰੰਗਲੇ ਬਣ ਰਹੇ ਨੇ, ਕਿਉਂਕਿ ਥੋੜਾ ਮੋਟਾ ਸ਼ਬਦ ਇਸਤੇਮਾਲ ਕਰਨ ਵੇਲੇ ਵੇਖ ਲਓ, ਡੁਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ।
ਆ
ਜਿਹੜੀ ਚੀਜ਼ ਹੈ ਰੰਗਲਾ ਆ ਗਿਆ ਜੀ।
ਇਹਨਾਂ ਨੂੰ ਕੰਪਲੀਟ ਕਰ ਲੈਣ, ਫਿਰ ਤੁਸੀਂ ਕਰ ਦਿਓ। ਇਹਨਾਂ ਨੂੰ ਕੰਪਲੀਟ ਕਰ ਲੈਣ।
ਆਪ ਤੁਸੀਂ ਚੰਗੇ ਭਲੇ ਹੋ ਗਏ ਹੋ, ਪੰਜਾਬ ਰੰਗਲਾ ਕਰ ਦਿੱਤਾ, ਇਹ ਰੰਗਲੇ ਹੋ ਗਏ ਨੇ।
ਤੁਹਾਡੇ ਪੰਦਰਾਂ ਮਿੰਟ ਹੋਣ ਲੱਗੇ ਹੈ ਜੀ, ਤੁਹਾਡੇ ਪੰਦਰਾਂ ਮਿੰਟ ਹੋਣ ਲੱਗੇ ਜੀ।
ਮੇਰੀ ਮੈਂ ਕੋਈ ਗੱਲ ਨਹੀਂ, ਮੇਰੀ ਗੁਜ਼ਾਰਿਸ਼ ਹੈ ਇੰਨੀ, ਡੀਸਿਲਟਿੰਗ ਆਫ ਰਿਵਰਸ ਦੀ ਲੋੜ ਹੈ। ਗੋਇਲ ਸਾਹਿਬ ਨੇ ਇੱਕ ਚਿੱਠੀ ਪੇਸ਼ ਨਹੀਂ ਕੀਤੀ, ਹੁਣ ਤੁਸੀਂ ਟੈਲੀਫੋਨ ਕਰਕੇ ਆਪਣੇ ਸੈਕਟਰੀ ਨੂੰ ਪੁੱਛਦੇ ਕਦੋਂ ਕੀਤੀ ਸੀ। ਆਸ ਆ ਟੈਲੀਫੋਨ ਕਰਦੇ ਫਿਰਦੇ ਉਹਨੂੰ ਪੁੱਛਣ ਵਾਸਤੇ, ਉਹ ਕਿੱਥੇ ਲੈਣੀ ਹੈ ਹੀ ਕੁਝ ਨਹੀਂ, ਕਿੱਥੇ ਨੇ ਇਜਾਜ਼ਤ ਦਿੱਤੀ ਇਹਨਾਂ ਇੱਥੇ।
ਚਲੋ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਚੇਅਰ ਨੂੰ ਜੀ।
ਸਰ ਮੇਰੀ ਸੁਣ ਲਓ ਇੱਕ, already there is a study Indian Express ਦੇ ਵਿੱਚ, ਬੜੀ ਇੱਕ ਅੱਛੀ ਜਰਨਲਿਸਟ ਹੈ ਅੰਜੂ ਅਗਨੀਹੋਤਰੀ ਚੱਬਾ, ਉਹਨੇ ਅਠਾਰਾਂ ਸਤੰਬਰ ਨੂੰ ਇੱਥੇ ਸਟੱਡੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਦਰਿਆਵਾਂ ਦੇ ਵਿੱਚ ਤਕਰੀਬਨ ਸੱਤ ਲੱਖ ਮੈਟ੍ਰਿਕ ਟਨ ਉਹਦੇ ਵਿੱਚ ਰੇਤ ਪਈ ਹੈ। ਜੇ ਸਰਕਾਰ ਉਹਦੀ ਹੀ ਡੀਸਿਲਟਿੰਗ ਕਰਾ ਦੇ ਤੇ ਰਾਣਾ ਜੀ ਰੁਪਈਆ ਬਣ ਜਾ ਜੇ ਸੱਤ ਹਜ਼ਾਰ ਕਰੋੜ ਸਾਲ।
ਠੀਕ, thank you.
ਹਰ ਸਾਲ ਤੁਸੀਂ ਦਿੰਦੇ ਹੋ ਤਿੰਨ ਸੌ ਕਰੋੜ, ਨਿਰਾ ਤਿੰਨ ਸੌ।
ਠੀਕ,
ਕੇਜਰੀਵਾਲ ਸਾਹਿਬ ਨੇ ਕਿਹਾ ਮੈਂ ਵੀਹ ਹਜ਼ਾਰ ਦਿਆ ਕਰੂੰਗਾ ਸਾਲ ਦਾ।
thank you, thank you, thank you.
ਮੇਰੀ ਇੱਕ ਸੁਣ ਲਓ, ਇੰਨੀ ਤੁਹਾਨੂੰ ਇਹ ਗੱਲ ਹੀ ਮਾੜੀ ਲੱਗਦੀ, ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ ਪੰਜੀਆਂ ਸਾਲਾਂ ਦੇ ਪੈਸੇ ਪੱਚੀਆਂ ਸਾਲਾਂ ਦੇ ਆ ਜਾ।
ਤੁਹਾਡਾ ਟਾਈਮ ਹੋ ਗਿਆ ਜੀ ਹੁਣ। You got, ਤੁਹਾਡਾ ਟਾਈਮ ਹੋ ਗਿਆ। ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ। ਠੀਕ ਹੈ ਗੋਇਲ ਸਾਹਿਬ ਜੀ, ਠੀਕ ਗੋਇਲ ਸਾਹਿਬ, ਬੈਠੋ ਤੁਸੀਂ, ਬੈਠੋ।
ਧ- ਧੰਨਵਾਦ ਸਪੀਕਰ ਸਾਹਿਬ, ਧੰਨਵਾਦ। ਬਹੁਤ ਆਪਣਾ ਲੀਡਰ ਆਫ ਆਪੋਜੀਸ਼ਨ ਨੇ ਬਹੁਤ ਗੱਲਾਂ ਕੀਤੀਆਂ, ਕੋਈ ਨਹੀਂ ਦੁਬਾਰੇ ਬੋਲਿਓ ਹੁਣ।
ਹੋ ਗਿਆ ਜੀ ਹੁਣ ਤੁਸੀਂ ਤੁਸੀਂ ਬੋਲ ਲਿਓ, ਥੋੜਾ ਟਾਈਮ ਹੈ, ਤੁਹਾਡੀ ਪਾਰਟੀ ਦਾ ਟਾਈਮ ਹੈਗਾ, ਬੋਲ ਲਿਓ। Let him reply, ਜਵਾਬ ਤਾਂ ਲੈ ਲਓ।
ਤੇ ਹੁਣ ਜਿਹੜਾ ਸਾਰਾ ਹੀ ਝੂਠ ਸੀ, ਜਿੰਨਾ ਸਾਰਾ ਝੂਠ ਇੱਥੇ ਬੋਲ ਕੇ ਸਦਨ ਨੂੰ ਗੁੰਮਰਾਹ ਕਰਨ ਦੀ ਗੱਲ ਜਿਹੜੀ ਕੀਤੀ ਆ ਸਾਰੀ।
ਬੋਲੋ ਜੀ, ਸੁਣ ਲਓ, you have your time. ਚਲੋ ਇੱਕ ਮਿੰਟ, ਹਾਂ ਦੱਸੋ ਜੀ, ਦੱਸੋ ਜੀ, ਦੱਸੋ ਦੱਸੋ।
ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ ਤੇ ਪੰਜਾਬੀ ਜਗਤ ਨੂੰ, ਜਿੱਥੇ ਜਿੱਥੇ ਬੈਠਾ ਹੈ, ਅਸਲੀਅਤ ਪੰਜਾਬ ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible.
ਸਿਟਿੰਗ ਹਾਈ ਕੋਰਟ ਦਾ ਜੱਜ ਕਰੇ ਤੇ ਸਾਰੀਆਂ ਜਿੰਨੀਆਂ ਜਮਾਤਾਂ ਨੇ ਇੱਥੇ, ਜਿਹਦੇ ਤੇ ਵੀ ਐਮਐਲਏ, ਇੱਕ ਇੱਕ ਮੈਂਬਰ ਪਾਓ ਟੂ ਅਸਿਸਟ ਦੀ ਜੱਜ, ਐਂਡ ਓਨੀ ਦੇਰ ਵਾਸਤੇ ਗੋਇਲ ਸਾਹਿਬ ਦੇਣ ਅਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਹੈ, ਉਹਨੂੰ ਸਸਪੈਂਡ ਕੀਤਾ ਜਾਏ।
Thank you.
ਇਹ ਸਾਡੀ ਮੰਗ ਹੈ।
ਬੈਠੋ ਜੀ।
ਬਹੁਤ ਬਹੁਤ ਮਿਹਰਬਾਨੀ।
ਗੋਇਲ ਸਾਹਿਬ, ਹੁਣ ਇੱਕ ਇਨਕੁਆਰੀ ਬਣਾਓ, ਬਿਠਾਓ ਜੀ, ਦੇਖੋ ਵੀ ਬੱਦਲ ਕਿਵੇਂ ਫਟਿਆ।
ਬਹੁਤ ਹਾਂ ਜੀ ਹਾਂ, ਹਾਂ ਜੀ ਹਾਂ।
ਚਲੋ ਕਰਾਓ ਜੀ।
ਦੇਖੋ, ਲੀਡਰ ਆਫ ਆਪੋਜੀਸ਼ਨ ਲੀਡਰ ਆਫ ਆਪੋਜੀਸ਼ਨ ਨੇ ਸਦਨ ਦੇ ਵਿੱਚ ਉਹ ਗੱਲਾਂ ਕੀਤੀਆਂ ਜਿਹੜੀਆਂ ਸੱਚਾਈ ਤੋਂ ਕੋਹਾਂ ਦੂਰ ਨੇ।
ਕਮਾਲ ਹੋ ਗਈ ਯਾਰ। ਚਲੋ ਕਰਾਓ। ਜੀ
ਅੱਛਾ, ਮੈਂ ਇਹ ਬੇਨਤੀ ਕਰਦਾ, ਜਦੋਂ ਮਤਾ ਪੇਸ਼ ਕੀਤਾ ਉਸ ਸਮੇਂ ਬੇਨਤੀ ਕੀਤੀ ਹੈ ਕਿ ਅੱਜ ਸਮਾਂ ਇਹ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰੀਏ, ਪੰਜਾਬ ਦੇ ਹਿੱਤ ਦੀ ਗੱਲ ਕਰੀਏ।
ਜੀ
ਪਰ ਕਿੱਡੇ ਦੁੱਖ ਦੀ ਗੱਲ ਹੈ ਇਹ ਕਿ ਜਿੰਨਾ ਕੁਝ ਕਿਹਾ ਗਿਆ ਲੀਡਰ ਆਫ ਆਪੋਜੀਸ਼ਨ ਵੱਲੋਂ, ਸਾਰਾ ਸੱਚ ਤੋਂ ਪਰੇ ਕਿਹਾ ਗਿਆ, ਸਾਰਾ ਝੂਠ ਬੋਲਿਆ ਗਿਆ। ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ, ਹਾਂ ਸੁਣੋ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹਨਾਂ ਨੇ ਸਰ ਪਹਿਲਾਂ ਗੱਲ ਕੀਤੀ ਵੀ ਰਣਜੀਤ ਸਾਗਰ ਡੈਮ ਦੇ ਵਿੱਚੋਂ ਨੌਂ ਲੱਖ ਕਿਊਸਿਕ ਪਾਣੀ ਛੱਡਤਾ। ਮੇਰੇ ਕੋਲੇ ਸਰ ਸੱਤ ਕਿਹਾ ਸੀ, ਪੰਜ ਕਿਹਾ ਸੀ, ਸੁਣ ਲਓ ਹੁਣ ਫਿਰ ਆ ਮੈਂ ਦੱਸਦਾ ਹੁਣ, ਸੁਣ ਲਓ ਫਿਰ, ਤੁਹਾਡੇ ਲਵੇ ਸੱਤ, ਤੁਸੀਂ ਸੁਣੋ ਹੁਣ, ਮੈਂ ਦੱਸ ਚੁੱਕਿਆ, ਮੈਂ ਸੁਣ ਲਓ ਫਿਰ ਹੁਣ। ਬਾਰ-ਬਾਰ ਕਿਉਂ, ਬਾਰ-ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇਣਾ ਬਣਦਾ। ਮੈਂ ਚੇਅਰ ਨੂੰ ਕਹਿ ਰਿਹਾ, ਇਹ ਤਾਂ ਮੈਨੂੰ ਕਹਿ ਰਹੇ ਨੇ ਇਹ ਬਾਰ-ਬਾਰ ਗੋਇਲ ਸਾਹਿਬ, ਗੋਇਲ ਸਾਹਿਬ, ਮੈਂ ਇਹਨਾਂ ਨੂੰ ਕਹਿ ਰਿਹਾ। ਫਿਰ ਮਾਨਯੋਗ ਸਪੀਕਰ ਸਾਹਿਬ, ਮੈਂ ਕਹਿਣੀ ਚਾਹੁੰਦਾ, ਮਾਨਯੋਗ ਸਪੀਕਰ ਸਾਹਿਬ, ਮੈਂ ਦੱਸਣੀ ਚਾਹੁੰਦਾ, ਆਹ ਰਾਣਾ ਗੁਰਜੀਤ ਜੀ ਕਹਿ ਰਹੇ ਨੇ, ਇਹ ਰਾਣਾ ਗੁਰਜੀਤ ਜੀ ਕਹਿ ਰਹੇ ਨੇ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਬੈਠੋ ਰਾਣਾ ਜੀ, ਤੁਸੀਂ let him let him let him speak.
ਪਹਿਲਾਂ ਮੈਂ ਰਾਣਾ ਗੁਰਜੀਤ ਜੀ ਦੀ ਦੱਸਦਾ ਨਾ, ਪਿਛਲੀ ਵਿਧਾਨ ਸਭਾ ਦਾ ਸੈਸ਼ਨ ਤੇ ਆਹ ਰਾਣਾ ਗੁਰਜੀਤ ਜੀ ਦੇ ਸ਼ਬਦ ਸੀ ਉਹਦੇ ਵਿੱਚ ਕਿ ਅਸੀਂ ਫੋਰਕਾਸਟ ਤੇ ਬਲੀਵ ਕਰਦੇ ਹਾਂ, ਫੋਰਕਾਸਟ ਨੂੰ ਧਿਆਨ 'ਚ ਰੱਖ ਕੇ ਅੱਗੇ ਪਲਾਨਿੰਗ ਬਣਾਉਣੀ ਚਾਹੀਦੀ ਹੈ।
ਤੁਸੀਂ ਤੁਸੀਂ ਜੀ
ਸਦਨ ਦੇ ਵਿੱਚੋਂ ਕਢਾ ਕੇ ਦੇਖ ਲਾ, ਨਹੀਂ ਮੈਂ ਦੇ ਦੂੰਗਾ ਇਹਨਾਂ ਨੂੰ। ਇਹਨਾਂ ਨੇ ਫੋਰਕਾਸਟ ਦੀ ਗੱਲ ਕੀਤੀ ਸੀ ਤੇ ਅੱਜ ਇਹ ਸਲਾਹ ਦੇ ਜਿਹੜੇ ਦਿੱਤੀਆਂ ਜਾ ਰਹੀਆਂ ਨੇ। ਸਰ, ਦੂਜੀ ਮੈਂ ਬੇਨਤੀ ਕਰਦਾ, ਮੈਂ ਦੂਜੀ ਬੇਨਤੀ ਕਰਦਾ ਸਰ, ਇੱਕ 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 ਮਿੰਟ ਦੀ, ਇੱਕ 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 ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਸਾਡੇ ਸੈਕਟਰੀ, ਸਾਡੇ ਚੀਫ ਇੰਜੀਨੀਅਰ ਸਾਰੇ ਮੌਕੇ ਤੇ ਬੈਠ ਕੇ ਕੱਲੀ ਕੱਲੀ ਲਿਸਟ ਹੈ ਮੇਰੇ ਕੋਲੇ ਇੱਕ ਇੱਕ ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਲਿਸਟ ਹੈ ਵੀ ਕਦੋਂ ਕਿੰਨਾ ਪਾਣੀ ਛੱਡਿਆ ਗਿਆ, ਕਿਸ ਟਾਈਮ ਤੇ ਛੱਡਿਆ ਗਿਆ। ਤੇ ਨਾਲ ਸਰ ਇਸ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਅਸੀਂ ਲੋਕਾਂ ਦਾ ਨੁਕਸਾਨ ਨਾ ਹੋਵੇ, ਉਸ ਤਰੀਕੇ ਦੇ ਨਾਲ ਪਾਣੀ ਛੱਡਿਆ।
ਠੀਕ ਠੀਕ ਹੈ।
ਦੂਜੀ ਗੱਲ ਸਰ, ਜਿਹੜੀ ਡੀਸਿਲਟਿੰਗ ਦੀ ਗੱਲ ਕਰਦੇ ਨੇ, ਕਾਗਜ਼ ਨਹੀਂ ਪੇਸ਼ ਕੀਤਾ, ਆਹ ਲੈ ਲਓ ਕਾਗਜ਼ ਫਿਰ। ਆਹ ਕਾਗਜ਼ ਹੈ ਇਹਨਾਂ ਦੀ ਪਿਛਲੀ ਸਰਕਾਰ ਦਾ, ਆਹ ਕਾਗਜ਼ ਹੈ ਸਰ ਪਿਛਲੀ ਸਰਕਾਰ ਦਾ, ਆਹ ਕਾਗਜ਼ ਹੈ ਜਿਨ੍ਹਾਂ ਨੇ ਡੀਸਿਲਟਿੰਗ ਦੀ ਇਲੀਗਲ ਨੂੰ ਲੀਗਲ ਬਣਾਇਆ। ਬਾਕੀ ਜਿਹੜੀ ਗੱਲ ਕਰਦੇ ਨੇ ਗੁਰਦਾਸਪੁਰ ਦੇ ਵਿੱਚ ਇਹ ਹੜ੍ਹ ਆਉਂਦੇ, ਜਿਹੜੇ ਜ਼ਿੰਮੇਵਾਰ ਨੇ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦੀਆਂ, ਸਸਤੇ ਭਾਅ ਤੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦੀਆਂ, ਉਹਦੇ ਰਿਕਾਰਡ ਦੇਵਾਂਗੇ ਅਸੀਂ ਵੀ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਦੇ ਲਈ ਇਹ ਜ਼ਿੰਮੇਵਾਰ ਨੇ।
Allowed, you are allowed. ਉਹ ਲੈ ਲੈਂਦੇ ਹੋ। ਠੀਕ, ਲੈ ਲਓ ਜੀ ਟੇਬਲ।
ਹੜ੍ਹਾਂ ਦੇ ਲਈ ਕੌਣ ਜ਼ਿੰਮੇਵਾਰ ਹੈ ਸਰ?
ਠੀਕ
ਹੜ੍ਹਾਂ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਸਸਤੇ ਭਾਅ ਤੇ ਖਰੀਦੀਆਂ, ਕੁਝ ਦਰਿਆ ਦੇ ਵਿੱਚ ਲੈ ਗਏ, ਕੁਝ ਦਰਿਆ ਦੇ ਬਾਹਰ ਕਰਤੀਆਂ, ਕਿਤੇ ਪਲੇਨ ਕਰਤੀਆਂ, ਕਿਤੇ ਕੁਝ ਕਰਤਾ, ਉਹ ਦੱਸਾਂਗੇ ਅਸੀਂ ਇਹਨਾਂ ਨੂੰ। ਇਹ ਜਿਹੜੀਆਂ ਗੱਲਾਂ ਆਪ ਕਰਦੇ ਨੇ ਨਾ ਸਾਰੀਆਂ, ਹਰ ਇੱਕ ਚੀਜ਼ ਦਾ ਰਿਕਾਰਡ ਹੈ ਸਾਡੇ ਕੋਲੇ।
ਠੀਕ
ਆ ਡੀਸਿਲਟਿੰਗ ਦੀ ਗੱਲ ਪਹਿਲਾਂ ਕੀਤੀ ਆ। ਆ ਡੀਸਿਲਟਿੰਗ ਦੀ ਗੱਲ ਸਰ, ਜਿਹੜਾ ਰਾਵੀ ਦਰਿਆ ਹੈ, ਉੱਥੇ ਸਾਡੇ ਤੇ ਬੰਦਸ਼ ਹੈ ਰਾਵੀ ਦਰਿਆ ਤੇ ਕਿ ਅਸੀਂ ਬਾਰਡਰ ਤੋਂ ਪੰਜ ਕਿਲੋਮੀਟਰ ਦੇ ਅੰਦਰ ਕੋਈ ਡੀਸਿਲਟਿੰਗ ਨਹੀਂ ਕਰ ਸਕਦੇ, ਕੋਈ ਮਾਈਨਿੰਗ ਨਹੀਂ ਕਰ ਸਕਦੇ। ਔਰ ਇਹਨਾਂ ਦੇ ਲੋਕ, ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਜੇ ਕਿਤੇ ਅਸੀਂ ਡੀਸਿਲਟਿੰਗ ਦੀ ਗੱਲ ਕੀਤੀ ਆ, ਕੋਈ ਜਾ ਕੇ ਹਾਈ ਕੋਰਟ ਖੜ ਗਿਆ, ਕਿਸੇ ਨੇ ਕੰਪਲੇਂਟ ਕਰਤੀ। ਕੌਣ ਨੇ ਉਹ ਮਾਫੀਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ? ਉਹ ਲੋਕ ਇਹਨਾਂ ਨੇ ਹਾਈ ਕੋਰਟਾਂ ਦੇ ਵਿੱਚ ਜਾ ਕੇ ਕੇਸ ਕੀਤੇ। ਤੇ ਬਿਆਸ ਦਰਿਆ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਬਿਲਡ ਲਾਈਫ ਹੋਣ ਕਰਕੇ, ਬਿਲਡ ਸੈਂਚੁਰੀ ਹੋਣ ਕਰਕੇ ਉੱਥੇ ਅਸੀਂ ਕਿਸੇ ਕਿਸਮ ਦੀ ਸਿਲਟਿੰਗ ਨਹੀਂ ਕਰ ਸਕਦੇ। ਤੇ ਕੱਲਾ ਸਤਲੁਜ ਦਰਿਆ ਸਾਡੇ ਕੋਲੇ, ਅਸੀਂ ਸਤਲੁਜ ਦਰਿਆ ਦੇ ਵਿੱਚ ਜਿੱਥੇ ਡੀਸਿਲਟਿੰਗ ਦੀ ਗੱਲ ਹੈ, ਡੀਸਿਲਟਿੰਗ ਦਾ ਪਲਾਨ ਬਣਾ ਰਿਹਾ, ਕੱਲ ਸਾਡੀ ਮੀਟਿੰਗ ਹੋਈ ਆ।
ਠੀਕ ਠੀਕ ਹੈ ਜੀ।
ਪਰ ਬਾਕੀ ਇਹ ਕਹਿਣ, ਅਸਲ ਦੇ ਵਿੱਚ ਸਰ ਗੱਲ ਕੀ ਆ, ਲੀਡਰ ਆਫ ਆਪੋਜੀਸ਼ਨ ਇਹਨਾਂ ਦੇ ਦਿਮਾਗ 'ਚੋਂ ਇੱਕ ਗੱਲ ਨਹੀਂ ਨਿਕਲਦੀ ਵੀ ਆਮ ਘਰਾਂ ਦੇ ਮੁੰਡੇ ਕਿੱਥੋਂ ਆ ਗਏ ਇਹ। ਇਹਨਾਂ ਦੇ ਇਹੀ ਨਹੀਂ ਨਿਕਲਦੀ। ਕਹਿੰਦਾ ਮੰਤਰੀ, ਕਹਿੰਦਾ ਮੰਤਰੀ ਕਿਹੜੇ ਨੇ?
ਠੀਕ, ਬਸ
ਹੁਣ ਮੰਤਰੀ ਤੈਨੂੰ ਪੁੱਛ ਕੇ ਬਣਾਉਣੇ ਨੇ। ਹੁਣ ਮੰਤਰੀ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ ਸਰ। ਸੀਐਮ ਸਾਹਿਬ ਸੀਐਮ ਸਾਹਿਬ ਸੀਐਮ ਸਾਹਿਬ ਬਣਾਉਣਗੇ ਜਿਹਨੂੰ ਬਣਾਉਣਾ, ਸਾਡੀ ਹਾਈ ਕਮਾਂਡ ਬਣਾਊਗੀ। ਹੁਣ ਇਹਨਾਂ ਨੂੰ ਪੁੱਛ ਕੇ ਬਣਾਉਣਾ ਮੰਤਰੀ ਕਿਸੇ ਨੇ?
ਠੀਕ,
ਇਹ ਮੰਤਰੀਆਂ ਤੇ ਇਤਰਾਜ਼ ਕਰਦੇ ਨੇ, ਅਫਸਰਾਂ ਤੇ ਇਤਰਾਜ਼ ਕਰਦੇ ਨੇ।
ਆਪਾਂ
ਕੱਲੇ ਸਾਰੇ ਕਾਨੂੰਨ ਦੀ ਕਿਤਾਬ ਇਹਨਾਂ ਕੋਲੇ ਹੋ ਗਈ, ਕੱਲੇ ਸਾਰੇ ਚਾਹੁੰਦੇ ਨੇ, ਪਰ ਤੁਹਾਡੀ ਇੱਛਾ ਨਹੀਂ ਪੂਰੀ ਹੋਣ ਵਾਲੀ ਜਿਹੜੀ ਗੱਲ ਤੇ ਤੁਸੀਂ ਤੁਰੇ ਫਿਰਦੇ ਹੋ।
ਆਪਾਂ ਅੱਗੇ ਤੋਂ, ਠੀਕ ਹੈ,
ਮੈਂ ਮੈਂ ਬਾਜਵਾ ਸਾਹਿਬ ਤੁਹਾਨੂੰ, ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਬਾਜਵਾ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਘੱਟ ਤੋਂ ਘੱਟ ਇਸ ਸਮੇਂ ਬੇਨਤੀ ਕਰਦਾ ਮੈਂ ਤੁਹਾਨੂੰ, ਇਸ ਸਮੇਂ ਰਾਜਨੀਤੀ ਨਾ ਕਰੋ। ਅੱਜ ਪੰਜਾਬ ਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਮਦਦ ਦੀ ਲੋੜ ਹੈ। ਤੁਸੀਂ ਆਹ ਸੁਨੇਹਾ ਦੇ ਰਹੇ ਹੋ। Leader of opposition leader of opposition ਇਹ ਕਹੇ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿੱਡੇ ਸ਼ਰਮ ਦੀ ਗੱਲ ਹੈ ਇਹ ਸਰ, ਕਿੱਡੇ ਸ਼ਰਮ ਦੀ ਗੱਲ ਹੈ ਕਿ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੇ ਕਿ ਕੋਈ ਪੈਸਾ ਨਾ ਦਿਓ, ਕਿਸੇ ਦੀ ਮਦਦ ਨਾ ਕਰੋ।
ਚਲੋ ਠੀਕ ਹੈ,
ਫਿਰ ਤੁਸੀਂ ਕਰਦੇ ਹੋ ਮਦਦ, ਤੁਸੀਂ ਦੇ ਦਿਓ ਸਾਰਾ ਕੁਝ, ਲੋੜ ਹੀ ਨਾ ਪਵੇ ਕਿਸੇ ਦੀ।
ਠੀਕ।
ਅੱਜ ਲੋਕਾਂ ਨੂੰ ਮਦਦ ਦੀ ਲੋੜ ਹੈ, ਮਦਦ ਦੀ ਲੋੜ ਹੈ ਲੋਕਾਂ ਨੂੰ, ਤੇ ਲੋਕ ਮਦਦ ਕਰ ਰਹੇ ਨੇ। ਇਹ ਨਵਾਂ ਕਾਨੂੰਨ ਦੇਖ ਰਹੇ ਨੇ ਤੇ ਇਸ ਤੋਂ ਜ਼ਾਹਰ ਹੁੰਦਾ ਹੈ ਇਹ ਬੀ ਟੀਮ ਹੈ, ਇਹ ਇਹ ਬੀ ਟੀਮ, ਇਹ ਬੀ ਟੀਮ ਹੈ ਇਹ ਜਿਹੜੀ ਅੱਜ ਸਾਬਤ ਹੋ ਗਈ ਕਿ ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੇ ਨੇ।
ਤੁਹਾਡਾ ਟਾਈਮ ਤਾਂ ਲੀਡਰ ਆਫ ਆਪੋਜੀਸ਼ਨ ਲੈ ਕੇ ਪਾਹੜਾ ਸਾਹਿਬ ਸਾਰਾ, ਤੁਸੀਂ ਆਪਦੇ ਹਲਕੇ ਦਾ ਕਿਵੇਂ ਕਰੋਗੇ? ਇਹਨਾਂ ਨੇ ਕਹਿਤਾ ਵੀ ਸਾਰਾ ਟਾਈਮ ਇਹਨਾਂ ਨੇ ਲੈਣਾ। ਪਾਹੜਾ ਸਾਹਿਬ, ਰਾਣਾ ਜੀ, ਤੁਹਾਡਾ ਟਾਈਮ ਤਾਂ ਬਾਜਵਾ ਜੀ ਲੈ ਗਏ ਸਾਰਾ,
ਇਹ ਸਾਰੇ ਬੀਜੇਪੀ ਦੀ ਬੋਲੀ ਬੋਲ ਰਹੇ ਨੇ ਇਹ।
ਤੇ ਸਾਰਾ ਹੀ ਲੈ ਗਏ। ਚਲੋ ਠੀਕ ਹੈ ਜੀ।
ਅੱਜ ਇਹਨਾਂ ਨੇ ਹੜ੍ਹਾਂ ਦੀ ਗੱਲ ਨਹੀਂ ਕੀਤੀ।
ਆਪ ਆਪਣਾ ਚੀਮਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਸੋ ਮੈਂ
ਇੱਕ ਬੈਠੋ ਜੀ।
ਮੈਂ ਦੇਖ ਰਿਹਾ ਸੀਗਾ ਜੀ ਕਿ ਕਾਂਗਰਸ ਪਾਰਟੀ ਦਾ ਜਿਹੜਾ ਇਸ ਹੜ੍ਹਾਂ ਦੇ ਦੌਰਾਨ ਵੀ ਰਾਜਨੀਤੀ ਕਰਨ ਦਾ ਤਜਰਬਾ ਗਾ ਲਗਾਤਾਰ ਪੰਜਾਬ ਜਾਰੀ ਆ।
ਜੇ ਮੈਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਉੱਥੇ ਨੌ ਜਿਹੜੇ ਵਿਅਕਤੀ ਨੇ ਉਹ ਮਾਰੇ ਗਏ। ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ, ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਸਰ, ਪੰਜਾਬ ਜਾਣਦਾਗਾ ਝੂਠ ਬੋਲਣ ਦਾ ਆਦੀ ਆ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਮਿਸਟਰ ਮਿਸਟਰ ਆਪੋਜੀਸ਼ਨ, ਇਹ ਝੂਠ ਬੋਲਣ ਦਾ ਆਦੀ ਆ। ਇਹ ਇਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਆ। ਇਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ, ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ, ਆਪਣੀ ਆਪਣੀ ਸੀਟ ਤੇ ਬੈਠਣ।
ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ। ਇਹ ਪੰਜਾਬ ਦੇਖ ਰਹੇ ਨੇ।
ਠੀਕ ਹੈ, ਆਪਾਂ ਬਹਿਸ
ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ, ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ। ਰਾਣਾ ਜੀ ਜੀ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ।
ਆਪਾਂ ਬਹਿਸ ਨੂੰ ਅੱਗੇ ਤੋਰੀਏ।
ਕਿਉਂ ਡਰਦੇ ਹੋ ਈਡੀ ਤੋਂ?
ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਇਹ ਪੰਜਾਬ ਜਾਣਦਾ ਕਿ ਦਰਿਆਵਾਂ ਦੇ ਆਲੇ ਦੁਆਲੇ, ਸਪੀਕਰ ਸਾਹਿਬ, ਦਰਿਆਵਾਂ ਦੇ ਆਲੇ ਦੁਆਲੇ ਸਸਤੀ ਜ਼ਮੀਨ ਕਿਹਨੇ ਖਰੀਦੀ ਆ?
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਗਰੀਬ ਕਿਸਾਨਾਂ ਦੀ ਜ਼ਮੀਨ ਕਿਹਨੇ ਖਰੀਦੀ ਆ? ਮਿਸਟਰ ਬਾਜਵਾ ਨੇ। ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਾਹਦੇ ਲਈ? ਮਾਈਨਿੰਗ ਕਰਨ ਦੇ ਲਈ। ਇਹ ਪੂਰਾ ਪੰਜਾਬ ਜਾਣਦਾਗਾ। ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ।
ਬੈਠੋ, ਬੈਠੋ।
ਤੁਸੀਂ ਭੋਲੇ ਭਾਲੇ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਲੁੱਟਦੇ ਤੁਸੀਂ ਲੋਕ। ਤੁਸੀਂ ਲੋਕ ਮਾਈਨਿੰਗ ਕਰਨ ਦੇ ਮਾਹਰ ਹੋ, ਇਹ ਸਾਰਾ ਪੰਜਾਬ ਜਾਣਦਾ। ਕੋਈ ਗੱਲ ਨਹੀਂ, ਜਦੋਂ ਪਰਚਾ ਹੁੰਦਾਗਾ, ਜਦੋਂ ਪਰਚਾ ਹੁੰਦਾ ਫਿਰ ਡਰ ਕੇ ਤਾਂ ਜਾਂਦੇ ਹੋ, ਫਿਰ ਫਿਰ ਡਰਦੇ ਕਾਹਤੋਂ?
ਚੀਮਾ ਸਾਹਿਬ ਬੈਠੋ, ਹੁਣ ਆਪਾਂ ਅੱਗੇ ਬੈਠੋ,
ਫਿਰ ਜਦੋਂ ਪਰਚਾ ਹੁੰਦਾਗਾ।
ਬੈਠੋ, ਬੈਠੋ। ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਧਾਲੀਵਾਲ ਸਾਹਿਬ ਬੋਲ ਰਹੇ ਆ ਜੀ। ਧਾਲੀਵਾਲ ਸਾਹਿਬ ਬੈਠੋ, ਹੁਣ ਦੁਬਾਰਾ ਕਰ ਲਓ। ਲੈ, ਉਹ ਕੁਲ- ਧਾਲੀਵਾਲ ਸਾਹਿਬ ਨੂੰ ਗੱਲ ਕਰਨ ਦਿਓ। ਬੈਠੋ ਕਟਾਰੂ ਚੱਕ ਜੀ, ਕਟਾਰੂ ਚੱਕ ਜੀ ਬੈਠੋ, ਤੁਸੀਂ ਬੈਠੋ ਜੀ,
ਮਾਨਯੋਗ ਮਾਨਯੋਗ ਸਪੀਕਰ ਸਾਹਿਬ, ਬੈਠ ਜਾਓ।
ਬੈਠੋ ਜੀ, ਬੈਠੋ, ਤੁਸੀਂ ਰੱਖ ਲਿਓ।